ਹਾਂਜੀ।
ਅੱਛਾ ਭੂਰੀ ਮਾਹੂਆਣਾ, ਤੁਹਾਡੇ ਉਸਤਾਦ ਜੀ ਕੌਣ ਸੀ?
ਸਰਦਾਰ ਜਸਵੀਰ ਸਿੰਘ ਬਾਦਲ ਜੀ।
ਉਹਨਾਂ ਦੇ ਨਾਂ ਤੇ ਬਾਈ ਜੀ ਇੱਕ ਤਾੜੀ ਬਣਦੀ ਆ, ਜਿਹਨੂੰ ਲੋਕ ਅੱਜ ਵੀ ਸਲੂਟ ਕਰਦੇ ਆ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਕਹਿੰਦੇ, ਬਹੁਤ ਨਿਮਰਤਾ ਸੀ। ਤੁਸੀਂ ਨੇੜੇ ਰਹੇ ਉਹਨਾਂ ਦੇ?
ਹਾਂਜੀ, ਬਹੁਤ ਟੌਪ ਦੇ ਬੰਦੇ ਸੀ।
ਹਾਂਜੀ, ਦਿਲ ਭਰਿਆ ਆ ਲੱਗਦਾ, ਇਹੀ ਪਿਆਰ ਆ। ਕਿਉਂ ਵੀਰੇ ਸ਼ੁਕਰਾ ਸਾਹਿਬ, ਤੇ ਜਿਹੜਾ ਦਿਲੋਂ ਦਿਲ ਭਰਿਆ ਆ ਇਹ ਭੂਰੀ ਬਾਈ ਜੀ। ਅੱਜ ਉਸੇ ਲੜੀ ਨੂੰ ਆਪਾਂ ਅੱਗੇ ਤੋਰਦੇ ਹੋਏ ਬਹੁਤ ਹੀ ਸਤਿਕਾਰਯੋਗ ਬਾਦਲ ਸਾਹਿਬ ਨਾਲ ਨੇੜਤਾ ਰਹੀ ਆ, ਤੇ ਅੱਜ ਉਹ ਬ੍ਰਾਂਡ ਜਿਹਨੂੰ ਬਾਜ਼ੀਆਂ ਦੇ ਵਿੱਚ ਇੱਕ ਮੁੱਖ ਧੁਰੇ ਦੇ ਤੌਰ ਤੇ ਦੇਣਿਆ ਜਾਂਦਾ, ਭੂਰੀ ਮਾਹੂਆਣਾ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜੇ ਸ਼ਰੀਫ ਜਿਹੇ ਹੋ।
ਬਾਜ਼ੀਆਂ ਤੇ ਫਿਰਦੇ ਆ, ਸੁ- ਸੁਸਤ ਤਾਂ ਕਰਕੇ ਗਲ ਖਰਾਬ ਹੋਇਆ ਪਿਆ ਜੀ।
ਗਲ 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 ਖਰਾਬ ਦਾ ਕਾਰਨ?
ਡੇਲੀ ਬਾਜ਼ੀਆਂ ਤੇ ਹੁੰਦੇ ਨੇ ਜੀ, ਤਾਂ ਕਰਕੇ ਠੰਡਾ ਤੱਤਾ ਪਾਣੀ ਪੀਂਦੇ ਰਹਿੰਦੇ ਆ, ਤਾਂ ਉਹਦਾ ਕਰਕੇ ਖਰਾਬ ਹੋ ਜਾਂਦੀ ਹੈ।
ਹਾਂ, ਕਬੂਤਰ ਦਾ ਸੈੱਟ ਆ, ਕਿਹੋ ਜਿਹਾ ਛੱਡਿਆ ਅੱਜ?
ਹਾਂ, ਕਬੂਤਰ ਸੈੱਟ ਆ ਜੀ। ਅੱਜ ਹਰਾ ਹਰਾ ਲਾਲ ਲਾਲ ਰੰਗ ਲੱਗਿਆ ਜੀ ਕਬੂਤਰ ਦੇ ਆਪਣੇ ਦੇ।
ਹਰਾ ਲਾਲ, ਨਾਲ ਹੀ ਢਿੱਡ ਤੇ ਹੱਥ ਫੇਰਤਾ, ਇਹ ਕਾਰਨ ਮੈਂ ਬਈ ਹਰਾ ਰੰਗ ਜਿਹੋ ਜਿਹਾ ਉਹਦਾ।
ਹਾਂਜੀ ਹਾਂਜੀ। ਇਹ ਇਹ ਬਸ। ਹਾਂਜੀ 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 ਹਾਂਜੀ।
ਅੱਜ ਇਨਾਮ
ਨਾਮ ਨੋਵਾ ਗੱਡੀ ਹੈ ਜੀ।
ਚਿਹਰੇ ਤੇ ਰੌਣਕ ਖਿੜ ਗਿਆ ਚਿਹਰਾ। ਹੈਂ,
ਹਾਂਜੀ ਹਾਂਜੀ।
ਕੀ ਉਮੀਦਾਂ ਨੇ?
ਉਮੀਦਾਂ ਤਾਂ ਜੀ ਆਪਾਂ ਬਾਜੀ ਜਿੱਤ ਕੇ ਜਾਵਾਂਗੇ। ਅੱਗੋਂ ਪਰਮਾਤਮਾ ਨੇ, ਅੱਗੋਂ ਜੋ ਪਰਮਾਤਮਾ ਨੇ ਕਰਤਾ।
ਕਿਆ ਬਈ ਤਾੜੀ ਤਾੜੀ ਬਣਦੀ ਆ ਬਾਈ ਜੀ। ਕਿੰਨੇ ਇੱਕ ਹੀ ਕਬੂਤਰ ਛੱਡਿਆ?
ਸੱਤ ਇੱਕ ਹੀ ਛੱਡਿਆ ਜੀ।
ਲੋਕ ਗਰੁੱਪਾਂ 'ਚ ਆਇਆ ਦਸ ਦਸ ਬਣਾ ਕੇ ਜਿੱਤਣ ਨੋਵਾ ਨੂੰ।
ਜੇ ਜਿੱਤਣੀ ਸਵਾ ਲੱਖ ਹੀ, ਇੱਕ ਹੀ ਗੱਲ ਆਈ ਫਿਰ।
ਕਿਉਂ ਸਿਰਾ ਹੀ ਆ।
ਹਾਂਜੀ।
ਅੱਛਾ ਭੂਰੀ ਮਾਹੂਆਣਾ, ਤੁਹਾਡੇ ਉਸਤਾਦ ਜੀ ਕੌਣ ਸੀ?
ਸਰਦਾਰ ਜਸਵੀਰ ਸਿੰਘ ਬਾਦਲ ਜੀ।
ਉਹਨਾਂ ਦੇ ਨਾਂ ਤੇ ਬਾਈ ਜੀ ਇੱਕ ਤਾੜੀ ਬਣਦੀ ਆ, ਜਿਹਨੂੰ ਲੋਕ ਅੱਜ ਵੀ ਸਲੂਟ ਕਰਦੇ ਆ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਕਹਿੰਦੇ, ਬਹੁਤ ਨਿਮਰਤਾ ਸੀ। ਤੁਸੀਂ ਨੇੜੇ ਰਹੇ ਉਹਨਾਂ ਦੇ?
ਹਾਂਜੀ, ਬਹੁਤ ਟੌਪ ਦੇ ਬੰਦੇ ਸੀ।
ਹਾਂਜੀ, ਦਿਲ ਭਰਿਆ ਆ ਲੱਗਦਾ, ਇਹੀ ਪਿਆਰ ਆ। ਕਿਉਂ ਵੀਰੇ ਸ਼ੁਕਰਾ ਸਾਹਿਬ, ਤੇ ਜਿਹੜਾ ਦਿਲੋਂ ਦਿਲ ਭਰਿਆ ਆ ਇਹ ਭੂਰੀ ਬਾਈ ਜੀ, ਉਹੀ ਬ੍ਰਾਂਡ ਤੁਰਿਆ ਆਉਂਦਾ ਵਾ
ਹਾਂਜੀ।
ਮੋਹਨ ਬਾਈ ਵਾਲਾ, ਜਸਵੀਰ ਜਸਵੀਰ ਸਿੰਘ ਵਾਲਾ, ਤੇ ਅੱਜ ਉਹ ਖਾਨਦਾਨ ਚੋਂ ਹੀ ਛੱਡਿਆ ਵਾ।
ਜਸਵੀਰ ਬਾਦਲ। ਹਾਂਜੀ, ਹਜ਼ਾਰ ਵਾਲੇ ਦਾ ਪੁੱਤ ਛੱਡਿਆ ਯਾਰ।
ਇਹ ਹਜ਼ਾਰ ਵਾਲੇ ਬਹੁਤ ਮਸ਼ਹੂਰ ਆ, ਕਿਹਦੇ ਕੋਲੇ ਆ ਜੀ ਇਹ? ਕੋਈ ਬੜੇ ਬੰਦੇ ਕਹਿੰਦੇ ਹਜ਼ਾਰ ਵਾਲੇ, ਹਜ਼ਾਰ ਵਾਲੇ
ਨਹੀਂ ਬਈ, ਸਾਰਿਆਂ ਕੋਲ ਹੀ ਆ, ਬਾਕੀ ਆਪਣੇ ਕੋਲੇ ਹੈਗੇ, ਆਪਾਂ ਆਪਦੇ ਜਾਣਦੇ ਆ, ਆਪਾਂ ਕਿਸੇ ਨੂੰ ਕਿਉਂ ਕਹੀਏ।
ਆਪਾਂ ਆਪਦੇ ਜਾਣਦੇ ਆ।
ਹਾਂਜੀ ਹਾਂਜੀ, ਆਪਾਂ ਕਿਸੇ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਅੱਛਾ ਅੱਛਾ, ਹੋਣਗੇ।
ਹਾਂਜੀ। ਹੋਣਗੇ ਕਿਸੇ ਕੋਲ ਹੋਰ ਵੀ ਹੋਣਗੇ ਆਪਣਾ। ਹਾਂਜੀ ਹਾਂਜੀ।
ਤੇ ਇਹ ਜਿਹੜਾ ਜਸਵੀਰ ਬਾਈ ਜੀ ਆ, ਉਹਨਾਂ ਦਾ ਖਾਨਦਾਨ ਇਹ ਤੁਰਿਆ ਆਉਂਦਾ ਵਾ ਕਬੂਤਰਬਾਜੀ ਦੇ। ਤੁਸੀਂ ਸਭ ਤੋਂ ਪਹਿਲਾਂ ਨੇੜੇ ਤੁਸੀਂ ਹੋਏ ਉਹਨਾਂ ਦੇ?
ਨਹੀਂ, ਮੈਂ ਤਾਂ ਸਭ ਤੋਂ ਲਾਸਟ ਹੀ ਚੇਲਾ ਉਹਨਾਂ ਦਾ। ਮੇਰੇ ਤੋਂ ਪਹਿਲੇ ਮੰਨ ਲਓ ਸਾਰੇ ਪਹਿਲਾਂ ਦੇ ਆ, ਮੈਂ ਸਭ ਤੋਂ ਲਾਸਟ।
ਉਹਨਾਂ 'ਚ ਕਿਹੜੇ ਆ ਜਿਹੜੇ ਹੁਣ ਹੈਗੇ ਆ ਬਈ ਉਹਨਾਂ ਦੇ ਚੇਲੇ?
ਉਹਨਾਂ ਦਾ ਅੱਧਾ ਪੰਜਾਬ ਰਹਿ ਕੇ ਗਿਆ ਜੀ ਉਹਨਾਂ ਕੋਲ ਤਾਂ।
ਅੱਛਾ,
ਜਿਹੜੇ ਕਿ ਚੇਲੇ ਬਾ ਸਰਦਾਰ ਨੇ ਦੋ,
ਜਾਂ ਤਾਂ ਪਹਿਲੇ ਨੂੰ ਜਾਂ ਅਖੀਰਲੇ ਨੂੰ ਕਹਿੰਦੇ, ਜਾਂ ਪਹਿਲੇ ਨੱਕੇ 'ਚ ਜਾਂ ਅਖੀਰਲੇ 'ਚ ਪਾਣੀ ਵੱਧ ਜਾਂਦਾ ਹੁੰਦਾ।
ਸਰਦਾਰ ਦੇ ਸਹੀ ਦੋ ਚੇਲੇ ਸੀਗੇ ਜੀ।
ਅੱਛਾ
ਇੱਕ ਤਾਂ ਸੀਗਾ ਜੀ ਆਪਣੇ ਭਾਈ ਰੂਪੇ ਵਾਲਾ ਛੋਟੂ।
ਭਾਈ ਰੂਪੇ ਵਾਲਾ ਅੱਛਾ।
ਛੋਟੂ ਜੀ। ਇੱਕ ਮੈਂ ਜੀ।
ਇੱਕ ਤੁਸੀਂ।
ਹਾਂਜੀ, ਸਹੀ ਸਹੀ ਚੇਲੇ ਦੋ ਹੀ ਨੇ ਜੀ ਉਹਨਾਂ ਨੇ,
ਅੱਛਾ, ਉਹ ਸਹੀ ਦੀ ਕੀ ਪਰਖ ਆ ਬਈ ਸਹੀ ਦੋ ਸੀ
ਜਾਣੀ ਕਿ ਉਹਨਾਂ ਨੇ ਆਪਦੇ ਚੇਲੇ ਆਪ ਮੰਨਿਆ ਸੀ ਉਹਨਾਂ ਨੇ ਸਾਨੂੰ।
ਵੀ ਤੁਸੀਂ ਮੇਰੇ ਚੇਲੇ ਹੋ?
ਹਾਂਜੀ ਹਾਂਜੀ, ਆਪਾਂ ਕਬੂਤਰਬਾਜੀ ਤੱਕ ਨਹੀਂ ਜੀ, ਪਰਿਵਾਰ ਰਿਲੇਸ਼ਨ ਵੀ ਪੂਰੇ ਸੀ।
ਅੱਛਾ ਅੱਛਾ, ਹਾਂ, ਤੁਹਾਡੇ ਮੈਂ ਸੁਣਿਆ ਵਾ ਵੀ ਤੁਹਾਡੇ ਪਰਿਵਾਰ ਦਾ ਸੰਬੰਧ ਸੀ।
ਹਾਂਜੀ, ਕਬੂਤਰਬਾਜੀ ਤਾਂ ਅਲੱਗ ਆ ਜੀ ਇੱਕ ਚੀਜ਼।
ਅੱਛਾ, ਇਹ ਕਬੂਤਰ ਪਹਿਲਾਂ ਛੱਡਿਆ ਹੋਇਆ ਕਿਤੇ?
ਨਹੀਂ, ਕੋਰਾ ਅੱਜ ਪਹਿਲੀ ਵਾਰੀ ਛੱਡੇ।
ਕੋਰਾ। ਕੋਈ ਜਦੋਂ ਸ਼ਾਮ ਨੂੰ ਕੋਈ ਬਹਾਨੇਬਾਜੀ ਬਈ ਵੱਧ ਦੇਤਾ ਜੀ, ਦਿਨ ਠੰਡਾ ਲੱਗ ਗਿਆ, ਗਰਮ ਲੱਗ ਗਿਆ, ਹਵਾ ਚੱਲ ਪਈ,
ਹਾਂਜੀ ਬਾਈ ਜੀ, ਜੋ ਕੁਛ ਆਪਾਂ ਜਾਣਦੇ ਸੀ ਉਹ ਦੇ ਕੇ ਛੱਡਤਾ, ਅੱਗੋਂ ਕਿਸਮਤ ਆ। ਉਮੀਦ ਆ ਵੀ ਅਸੀਂ ਜਿੱਤਾਂਗੇ, ਆਸ ਹੈ ਆਪਾਂ ਨੂੰ।
ਤੁਸੀਂ ਜਿੱਤੋਗੇ। ਅੱਛਾ, ਇਹ ਇਦੋਂ ਪਹਿਲਾਂ ਆਹ ਸੀਜ਼ਨ ਦੀਆਂ ਕੋਈ ਬਾਜੀਆਂ ਜਿੱਤੀਆਂ?
ਅਣਗਿਣਤੀ ਜਿੱਤੀਆਂ ਜੀ।
ਨਹੀਂ, ਅਣਗਿਣਤ ਚ ਕੋਈ ਹੋਣਾ ਆਹ ਪੰਜਾਂ ਦਸਾਂ ਦਿਨਾਂ ਚ।
ਕੱਲ੍ਹ ਹੀ ਜਿੱਤਿਆ ਜੀ ਟਰੈਕਟਰ ਵਾਲੀ ਬਾਜੀ ਢੋਲਣ ਪਿੰਡ।
ਟਰੈਕਟਰ ਤੁਸੀਂ?
ਮੈਂ ਟਰੈਕਟਰ ਹੀ ਮੇਰਾ ਦੂਜੇ ਨੰਬਰ 'ਤੇ ਕਬੂਤਰ ਆਇਆ ਜੀ, ਪਰ ਮੈਂ ਟਰੈਕਟਰ ਜਿੱਤਿਆ, ਉਹਦਾ ਕਬੂਤਰ ਟੱਚ ਮਾਰ ਗਿਆ ਟਾਵਰ ਨੂੰ, ਜਿਹੜਾ ਗੁਰਪ੍ਰੀਤ ਸਲੀਨਾ ਦਾ। ਉਹ ਲਾਈਵ ਦੇ ਵਿੱਚ ਵੀ ਆ, ਹੁਣ ਵੀ ਕੱਢ ਕੇ ਦੇਖ ਲਓ।
ਹਾਂ, ਇੱਕ ਵਾਰੀ ਬਾਈ ਜੀ ਤਾੜੀ ਬਣਦੀ ਆ।
ਪਰ ਆਪਾਂ ਰੌਲਾ ਨਹੀਂ ਪਾਇਆ ਕਿਉਂਕਿ ਕਬੂਤਰਬਾਜੀ ਨਹੀਂ।
ਕੱਲ ਬਾਈ ਜੀ ਉਹਨਾਂ ਨੇ ਇਹ ਭੂਰੀ ਮਹੂ ਆਣੇ ਨੇ ਜਾਣੀ ਕੱਲ ਟਰੈਕਟਰ ਤੇ ਉੜੇ ਆ।
ਹਾਂਜੀ ਹਾਂਜੀ ਹਾਂਜੀ, ਪਰ ਆਪਾਂ ਰੌਲਾ ਨਹੀਂ ਪਾਇਆ।
ਅੱਛਾ
ਕਬੂਤਰਬਾਜੀ ਚੀਜ਼ ਕਿਹੜੀ ਹੈ ਜੀ, ਜੇ ਤਾਂ ਇਹਨੂੰ ਨਿਮਰਤਾ ਨਾਲ ਰੱਖੋਗੇ ਤਾਂ ਚੱਲੀ ਜਾਊਗੀ।
ਅੱਛਾ
ਜੇ ਆਪਾਂ ਐਵੇਂ ਗੁੱਸੇ, ਹੁਣ ਮੰਨ ਲਾ ਜੇ ਮੈਂ ਕਰਨ ਨੂੰ ਕੱਲ੍ਹ ਰੌਲਾ ਵੀ ਪਾ ਸਕਦਾ ਸੀਗਾ ਵੀ ਟਰੈਕਟਰ ਮੇਰਾ ਵੀ ਚਾਬੀ ਗੁਰਦੁਆਰੇ ਰੱਖ ਲਓ, ਜਿਹੜਾ ਮਰਜ਼ੀ ਚੱਕ ਲਏ, ਜਿਹੜਾ ਸੱਚਾ ਉਹ ਚੱਕੂਗਾ।
ਅੱਛਾ, ਉਹ ਤਾਂ ਕਮੇਟੀ ਨੇ ਦੇਖਣਾ ਜੀ।
ਕਮੇਟੀ ਕਹਿੰਦੀ ਸੀ ਵੀ ਅੱਜ ਜਿਵੇਂ ਤੁਸੀਂ ਕਹਿ ਦੋਗੇ ਕਬੂਤਰ ਨੇ ਟੱਚ ਮਾਰਿਆ ਸੀ, ਪਰ ਆਪਾਂ ਗਲਤ ਨਹੀਂ ਕੀਤਾ।
ਹਾਂ,
ਉਹ ਕਹਿੰਦੇ ਨਹੀਂ ਜੀ ਮਾਰਿਆ ਸਾਡੇ ਨੂੰ। ਮੈਂ ਕਿਹਾ ਚੱਲ ਚੱਲਾਂਗੇ ਕੋਈ।
ਨਹੀਂ ਇਹ ਨਾ ਕਹੋ ਹੁਣ ਜੇ ਕੱਲ ਟੱਚ ਨਹੀਂ ਮਾਰਿਆ ਤਾਂ ਹੀ ਉਹਨਾਂ ਨੂੰ ਟਰੈਕਟਰ ਦਿੱਤਾ। ਇਹ ਤਾਂ ਫਿਰ ਉਹ ਕਬੂਤਰਬਾਜੀ ਵਾਲੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਟੱਚ ਮਾਰਿਆ ਜੀ, ਚਲੋ ਇਹ ਲੰਘ ਗਿਆ ਤੇ ਅੱਜ ਫਿਰ ਪਤਾ ਲੱਗ ਜੂ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ, ਅੱਜ ਲੱਗ ਜੂਗਾ ਜੀ,
ਕੀ ਪਤਾ ਟਰੈਕਟਰ ਨਾ ਦੇਣਾ ਹੋਵੇ, ਇਨੋਵਾ ਦੇਣੀ ਹੋਵੇ।
ਉਹਦਾ ਕਿਸਮਤ ਹੈ ਜੀ ਪਰਮਾ।
ਨਹੀਂ, ਉਹ ਤਾਂ ਕੱਲ ਫਿਰ ਇੱਕ ਚੀਜ਼ ਕਈ ਵਾਰ ਲਿਖੇ ਜਾਂਦੇ ਆ, ਉਹ ਰੱਬ ਕਹਿੰਦਾ ਓਹੋ ਇਹ ਤਾਂ ਕੱਲ ਦੀ ਆ ਇਨੋਵਾ, ਅੱਜ ਟਰੈਕਟਰ ਤੇ ਹੀ ਲਾਤਾ ਵੀ ਕੱਟ ਦੋ।
ਹਾਂਜੀ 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 ਹਾਂਜੀ, ਇਹ ਨਾ ਸਾਡੇ ਦੂਰ ਬਹੁਤ ਪੈ ਜਾਂਦਾ ਜੀ, ਇਹ ਹੁਣ ਬਾਹਲਾ ਪੈਂਦਾ ਜੀ ਫਰਕ।
ਹੈਂ? ਅੱਛਾ ਅੱਛਾ, ਦੂਰ ਦਾ ਕੋਈ ਫਰਕ ਪੈਂਦਾ? ਉਹ ਜਿਹੜੇ ਹਰਿਆਣੇ ਵਾਲੇ ਕਹਿੰਦੇ ਕਹਿੰਦੇ ਜੀ ਅਸੀਂ ਦੋ ਸੌ ਕਿਲੋਮੀਟਰ ਚੱਲ ਕੇ ਆਏ ਆ ਕਬੂਤਰ।
ਮੇਰਾ ਤਾਂ ਦੋ ਸੌ ਤੋਂ ਵੀ ਤਾਂ ਬਣਦਾ ਜੀ।
ਨਹੀਂ, ਜੇ ਉਹਨਾਂ ਉੱਥੇ ਬੁਲਾਇਆ, ਬਾਜੀ ਬਹੁਤ ਵੱਡੀ ਹੋ ਰਹੀ ਆ, ਉਹ ਕਹਿੰਦੇ ਵੀ ਦੂਰ ਆਉਣ ਦਾ ਕੋਈ ਫਰਕ, ਉਹ ਕੀ ਫਰਕ ਪੈਂਦਾ ਭੂਰੀ ਬਾਈ ਜੀ?
ਫਰਕ ਇਹ ਚੀਜ਼ ਹੈ ਜੀ, ਆਪਾਂ ਆਪਣੇ ਦੀ ਲਾ ਲਓ, ਇੱਕ ਆਪਾਂ ਰਾਤ ਦੇ ਦਸ ਵਜੇ ਸੌਂਦੇ ਹਾਂ, ਸਵੇਰੇ ਛੇ ਵਜੇ ਉੱਠਦੇ ਹਾਂ।
ਅੱਛਾ
ਇੱਕ ਆਪਾਂ ਤਿੰਨ ਵਜੇ ਉੱਠ ਖੜ੍ਹੇ, ਉਹਦਾ ਫਰਕ ਹੀ ਪੈਣਾ ਜੀ। ਚਾਰ ਘੰਟੇ ਦਾ ਫਰਕ ਪੈ ਜਾਂਦਾ, ਤਿੰਨ ਘੰਟੇ।
ਅੱਛਾ, ਪੈਂਦਾ ਇਹ।
ਹਾਂਜੀ, ਪੂਰਾ ਸ੍ਰੀ ਮੁਕਤਸਰ ਸਾਹਿਬ ਜੀ।
ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ? ਮੁਕਤਸਰ ਸਾਹਿਬ।
ਮਤਲਬ
ਪਰ ਅੱਜ ਲੁਧਿਆਣੇ ਵਾਲੇ ਬੰਦੇ ਬੈਠੇ ਆ, ਕਹਿੰਦੇ ਬਾਈ ਜੀ ਹੁਣ ਲੁਧਿਆਣਾ ਸਿਰੇ ਆ, ਜਾਣ ਨਹੀਂ ਦਿੰਦੇ ਕਿਸੇ ਪਾਸੇ।
ਨਹੀਂ, ਆਪਾਂ ਐ ਨਹੀਂ ਆਂਦੇ ਸਿਰਾ ਨਹੀਂ, ਹਰ ਆਦਮੀ ਸਿਰਾ।
ਹਾਂ, ਨਹੀਂ ਹੁਣ
ਜਿਹੜੇ ਕਬੂਤਰਬਾਜ਼ ਆ ਸਾਰੇ ਸਾਰੇ ਏਰੀਏ ਦੀ ਸਟਾਪ ਤੇ ਆ।
ਪਰ ਲੁਧਿਆਣਾ ਤਾਂ ਵੱਧ ਜਿੱਤ ਰਿਹਾ ਹੁਣ ਕਹਿੰਦੇ।
ਨਹੀਂ, ਸਾਰੇ ਤੇ ਜਿੱਤਦੇ ਜੀ।
ਅੱਛਾ,
ਮੈਂ ਕਿਸੇ ਨੂੰ ਕਹੂੰ, ਮੈਂ ਆਪ ਖੁਦ ਜਿੱਤਦਾ ਜੀ।
ਆਹੋ, ਐਵੇਂ ਕਿਸੇ ਨੂੰ ਕਹਿ ਮੈਂ ਜਿੱਤਦਾ ਵਾ।
ਹਾਂ, ਮੈਂ ਖੁਦ ਜਿੱਤਦਾ ਜੀ।
ਹਾਂ, ਤੇ
ਪਰ ਹਰ ਹਰ ਬੰਦਾ ਬਾਈ ਜਿੱਤੇ, ਕਬੂਤਰਬਾਜ਼ੀ ਚੱਲਦੀ ਰਹਿੰਦੀ।
ਜਿੱਤਦਾ। ਕੱਲ ਕਿੰਨੇ ਰਹਿ ਗਏ ਸੀਗੇ ਜੀ?
ਕੱਲ੍ਹ ਇੱਕ ਸੌ ਇੱਕੀ ਕਬੂਤਰ ਛੁੱਟੇ ਸੀਗੇ ਜੀ,
ਅੱਛਾ, ਸ਼ਾਮ ਨੂੰ ਟਰੈਕਟਰ ਤੇ
ਦੋ ਰਹਿ ਗਏ ਸੀ ਜੀ, ਇੱਕ ਗੁਰਪ੍ਰੀਤ ਸਲੀਨਾ।
ਤੁਹਾਡਾ ਤੇ
ਹਾਂਜੀ, ਸਲੀਨਾ ਜੀ।
ਗੁਰਪ੍ਰੀਤ, ਇਹ ਕਿੱਥੇ ਕੁ ਪੈਂਦਾ?
ਇਹ ਪੈ ਗਿਆ ਜੀ ਪਿੰਡ ਆਪਣੇ ਜੀਰੇ ਕੋਲੇ ਪੈ ਗਿਆ।
ਜੀਰੇ ਕੋਲੇ ਪੈਂਦਾ। ਤੇ ਤੁਹਾਡੇ ਦੋਨੇ ਟਰੈਕਟਰ ਤੇ ਉੜੇ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਵਜੇ?
ਸੱਤ ਦਾ ਟਾਈਮ ਕਰਿਆ ਜੀ, ਮੇਰਾ ਦੋ ਮਿੰਟ ਪਹਿਲਾਂ ਕੱਟਿਆ ਗਿਆ ਸੱਤ ਵਜੇ।
ਸੱਤ ਦਾ। ਦੋ ਮਿੰਟ ਪਹਿਲਾਂ ਕੱਟਿਆ ਗਿਆ ਸੱਤ ਤੋਂ। ਚਲੋ ਇਹਦਾ ਮੁਕਾਬਲਾ ਜੀ, ਇਹ ਇੱਕ ਦੋ ਸਕਿੰਟ ਦੋ ਇੱਕ ਕਿ ਕਿਸਮਤ ਦੀ।
ਉਹ ਤਾਂ ਮੁਕਾਬਲਾ। ਹਾਂਜੀ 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 ਹਾਂਜੀ।
ਅੱਛਾ, ਕੱਲ ਦੀ ਗੱਲ ਤੇ ਅੱਜ ਰਿਕਾਰਡ ਹੀ ਆ ਫਿਰ। ਅੱਜ ਕੱਲ ਵੀ ਇਕੱਲਾ ਹੀ ਛੱਡਿਆ ਸੀ,
ਕੱਲ੍ਹ ਦੋ ਛੱਡੇ ਸੀ, ਇੱਕ ਮੇਰਾ ਚੌਥਾ ਸੀਗਾ ਜੀ, ਇੱਕ ਪਹਿਲਾ ਦੂਜਾ ਨੰਬਰ।
ਫੇਰ ਤਾਂ ਜੱਫੀ ਪਾਉਣੀ ਬਣਦੀ ਆ ਵੀ ਸਿਰੇ ਤੇ ਦੋ ਟਰੈਕਟਰ ਵਾਲੇ, ਤਾੜੀ ਬਣਦੀ ਆ ਬਾਈ ਜੀ, ਗੱਡ ਕੇ ਬਣਦੀ ਆ।
ਹਾਂਜੀ ਹਾਂਜੀ।
ਅੱਜ ਨੋਵਾ ਨੂੰ ਇਕੱਲਾ ਕਾਹਤੋਂ ਛੱਡਤਾ?
ਇਹ ਦੂਰ ਵਾਲੀ ਹੈ ਤਾਂ ਕਰਕੇ ਹੀ ਪਰਸੋਂ ਦਾ ਚੱਕਿਆ ਕਬੂਤਰ ਆਈ, ਵੇਖ ਲਓ ਹੁਣ ਤੁਸੀਂ, ਪਰਸੋਂ ਦਾ ਚੱਕਿਆ ਢੁੱਲ ਨਹੀਂ ਸਾਂਭਿਆ ਕਬੂਤਰ ਕੱਲ੍ਹ।
ਪਰਸੋਂ ਦਾ ਮੈਂ ਚੱਕਿਆ, ਮੈਂ ਗੱਲ ਨਹੀਂ ਸਮਝ।
ਮੰਨ ਲਓ ਮੰਨ ਲਓ ਮੈਂ ਬਾਜੀ ਆਇਆ ਢੋਲਣ, ਕੱਲ੍ਹ ਸੁਬਾਹ ਆਇਆ ਜੀ।
ਹਾਂ, ਅੱਛਾ
ਕੱਲ੍ਹ ਇਹ ਕਬੂਤਰ ਵੀ ਨਾਲ ਹੀ ਲਿਆਂਦਾ ਸੀਗਾ ਮੈਂ, ਇਹ ਢੋਲਣ ਪਿੰਡ ਕਬੂਤਰ ਸਾਂਭਿਆ ਜੀ ਮੈਂ। ਢੋਲਣੋਂ ਰਾਤ ਮੈਂ ਢੋਲ ਨਹੀਂ ਰਿਹਾ ਰਾਤ, ਔਰ ਉੱਥੋਂ ਉੱਠ ਕੇ ਇੱਥੇ ਆ ਗਿਆ ਜੀ।
ਅੱਛਾ, ਜਾਣੀ ਫਿਰ ਤੁਸੀਂ ਤੁਸੀਂ ਨਹੀਂ ਫਿਰ ਕੋਈ ਬੰਦਾ ਵੀ ਬਾਜੀ ਤੂੰ ਛੱਡ ਲੈ ਜਾ ਕੇ, ਮੈਂ ਘਰੇ ਸਾਂਭਦਾ ਵਾਂ।
ਨਹੀਂ ਪਰ ਇੰਨੀ ਵਾਰ ਜਾ ਕੇ ਦੁਬਾਰੇ ਵਾਪਸ ਆਉਣਾ ਔਖਾ ਬਹੁਤ ਹੈ।
ਫਿਰ ਟਰੈਕਟਰ ਤੇ ਇਨੋਵਾ ਵਾਲੀ ਤਾਂ ਫਿਰ ਆਪ ਹੀ ਆਉਣਾ ਪੈਣਾ ਸੀ।
ਹਾਂਜੀ ਹਾਂਜੀ
ਹਾਂ ਨਹੀਂ ਆਹੋ ਗੱਲ ਆ, ਹੁਣ ਸ਼ਾਮ ਨੂੰ ਤੇਲ ਵੀ ਜਾ ਕੇ ਘਰੇ ਚਵਾਉਣਾ ਵਾ ਤੇ ਰਾਹ 'ਚ ਕਿਤੇ ਟੇਕੋਗੇ ਮੱਥਾ?
ਹਾਂਜੀ ਹਾਂਜੀ ਹਾਂਜੀ। ਪ੍ਰਮਾਤਮਾ ਤੇਰਾ ਮੂੰਹ ਮਿੱਠਾ ਹੋਏ।
ਐ ਬੰਦਾ ਯਾਰ ਬਹੁਤਾ ਦਿਲਦਾਰ ਆ। ਇਹ ਆ ਬਾਈ ਜੀ ਭੂਰੀ ਮਾਹੂਆਣਾ। ਅੱਛਾ, ਟਰੈਕਟਰ ਤੋਂ ਪਹਿਲਾਂ ਕਿੱਥੇ ਜਿੱਤੇ ਹੋਰ? ਜਿੱਤੇ ਤਾਂ ਅਣਗਿਣਤ ਤੋਂ। ਮੈਂ ਹੁਣ ਦੀਆਂ ਗੱਲਾਂ ਜਿਹੜਾ YouTube ਕਿਤੇ ਫੇਰ ਗੱਲਾਂ ਆਪਾਂ ਖੁੱਲੀਆਂ ਕਰਾਂਗੇ, ਕਿਉਂਕਿ ਫੇਰ ਗੱਲਾਂ ਬਾਤਾਂ ਡੇਢ ਦੋ ਘੰਟੇ ਦੀਆਂ ਹੋਣਗੀਆਂ।
ਉਹ ਉਡਾਂਗਾ ਉਡਾਂਗਾ ਜਿੱਥੇ ਇਕੱਲਾ ਰਹਿ ਗਿਆ ਸੀ ਆਪਣਾ ਉਡਾਂਗਾ ਪਿੰਡ ਜੀ।
ਕਿ ਅਠਾਰਾਂ ਤਰੀਕ ਨੂੰ ਦੂਜਾ ਨੰਬਰ ਕੀਤਾ ਨੇ ਫਰਿੱਜ ਤੇ।
ਹਾਂ, ਖੰਜਰਵਾਲ ਸੀ ਆਪਣਾ ਦੂਜਾ।
ਅਠਾਰਾਂ ਨੂੰ ਖੰਜਰਵਾਲ।
ਹਾਂਜੀ, ਦੋ ਫਰਿੱਜਾਂ ਜਿੱਤੇ ਆਪਾਂ ਕਹਿਰੇ ਵਾਲੀ ਇੱਕ।
ਇਹ ਊਂ ਹੀ ਨਹੀਂ ਫਿਰ ਤਲਵੰਡੀ ਤੇ ਅੱਜ ਸਾਰੇ ਬ੍ਰਾਂਡ ਪਹੁੰਚੇ ਹੋਏ ਆ। ਕੋਈ ਕਹਿੰਦਾ ਮੈਂ ਰੱਸੇ ਪਾਈ ਬੈਠਾ, ਇੱਧਰ ਵੀ ਸੰਗਲੀ ਪਾਏ ਹੋਏ ਆ। ਫਿਰ ਇਹ ਕੋਈ ਛੋਟੇ ਨਹੀਂ, ਪਤਾ ਨਹੀਂ ਹੁਣ ਇਹ ਕਿਹੜੀ ਖੋੜੀ ਵਾਲੇ ਆ ਬਈ, ਖੁੱਲਦੀ ਆ ਜਾਂ ਪੱਕਾ। ਭੂਰੀ ਬਾਈ ਜੀ, ਫਿਰ ਮਿਲਦੇ ਆ ਸ਼ਾਮ ਨੂੰ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਭੂਰੀ ਬਾਈ ਮਾਹੂਆਣਾ ਵੱਡੇ ਬ੍ਰਾਂਡ ਨੇ, ਬੜੀ ਖੁਸ਼ੀ ਵੀ ਹੋਈ ਆ ਤੇ ਵੱਡਾ ਸਤਿਕਾਰ।
ਹਾਂਜੀ।
ਦਿਲ ਇੱਕ ਵਾਰੀ ਸਾਰੇ ਬਾਈ ਜੀ ਬਾਈ ਜੀ ਦੇ ਨਾਂ ਤੇ ਤਾੜੀ ਮਾਰ ਦਿਓ ਜਿੰਨੇ।
ਨਹੀਂ।